ਹਰਿ ਜੇਠਿ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੇ ਨਾ ਦੇਈ ਬੰਨ। ਹਰਿ ਜੇਠਿ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੇ ਨਾ ਦੇਈ ਬੰਨ। ਮਾਣਕ ਮੋਤੀ ਨਾਮ ਪ੍ਰਭ, ਉਨ ਲੱਗੈ ਨਾਹੀ ਸੰਨ। ਰੰਗ ਸਭੇ ਨਾਰਾਇਣ, ਜੇਤੇ ਮਨ ਪਾਵਨ। ਜੋ ਹਰ ਲੋੜੇ ਸੋ ਕਰੇ, ਸੋਈ ਜੀ ਕਰਨ। ਜੋ ਪ੍ਰਭ ਕੀਤੇ ਆਪਣੇ, ਸੇ ਕਹੀਐ ਧੰਨ। ਆਪਣ ਦੀਆ ਜੇ ਮਿਲੈ, ਵਿਛੁੜ ਕਿਉ ਰਵਨ। ਸਾਧੂ ਸੰਗ ਪ੍ਰਾਪਤੀ, ਨਾਨਕ ਰੰਗ ਮਾਣਨ। ਹਰਿ ਜੇਠਿ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਹਰਿ ਜੇਠਿ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਠ ਮਹੀਨੇ ਦੀ ਰਮਤਾ ਨੂੰ ਮੁੱਖ ਰੱਖਦੇ ਅੱਜ ਦਾ ਇਹ ਆਪਾਂ ਪਾਵਨ ਸ਼ਬਦ ਵਿਚਾਰਨਾ ਹੈ। ਆਪ ਸੰਗਤ ਜਾਣੂ ਹੋ ਕਿ ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਮਾਝ ਰਾਗ ਦੇ ਵਿੱਚ ਇੱਕ ਸੌ ਤੇਤੀ ਅੰਗ ਤੋਂ ਬਾਰਾਂਮਾਂਹ ਬਾਣੀ ਸ਼ੁਰੂ ਹੁੰਦੀ ਹੈ। ਧੰਨ ਗੁਰੂ ਅਰਜਨ ਸਾਹਿਬ ਜੀ ਦੀ ਰਚਨਾ ਤੋਂ ਉਚਾਰਨ ਕੀਤਾ ਹੋਇਆ ਇਹ ਪਾਵਨ ਸ਼ਬਦ ਹੈ। ਸ਼ਬਦ ਦੀ ਵਿਚਾਰ ਤੋਂ ਪਹਿਲਾਂ ਕੁਝ ਬੇਨਤੀਆਂ ਨੇ, ਆਪ ਜੀ ਸਮਝਣ ਦੀ ਕਿਰਪਾਲਤਾ ਕਰਨੀ।
ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਮਨੁੱਖ ਦੇ ਜੀਵਨ ਨੂੰ ਗੁਣਵਾਨ, ਬਲਵਾਨ ਬਣਾਉਣ ਦੇ ਲਈ ਹਰ ਇੱਕ ਸਮੇਂ ਦੀ ਇਕਾਈ ਦੇ ਉੱਤੇ ਉਪਦੇਸ਼ ਬਖਸ਼ਿਸ਼ ਕੀਤਾ ਹੈ, ਕਿਉਂਕਿ ਸਾਡਾ ਜਿਹੜਾ ਜੀਵਨ ਹੈ ਉਹ ਸਮੇਂ ਦੇ ਅਧੀਨ ਹੈ, ਸਮੇਂ ਦੇ ਵਿੱਚ ਹੈ। ਸਾਡਾ ਜੀਵਨ ਥਿੱਤ ਦੇ ਵਿੱਚ ਹੈ, ਵਾਰ ਦੇ ਵਿੱਚ ਹੈ, ਮਹੀਨੇ ਦੇ ਵਿੱਚ ਹੈ, ਪਹਿਰਿਆਂ ਦੇ ਵਿੱਚ ਹੈ ਤੇ ਦਿਨ ਤੇ ਰਾਤ ਦੇ ਵਿੱਚ ਹੈ। ਹੁਣ ਦਿਨ ਹੈ ਜਾਂ ਰਾਤ ਹੈ, ਅੱਜ ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਕੁਝ ਨਾ ਕੁਝ ਹੈ। ਜਿਵੇਂ ਇੱਥੇ ਅੱਜ ਆਪਾਂ ਕਹੀਏ ਤੇ ਮੰਗਲਵਾਰ ਹੈ ਤੇ ਇੰਡੀਆ ਦੇ ਵਿੱਚ ਬੁੱਧਵਾਰ ਆਰੰਭ ਹੋ ਚੁੱਕਿਆ ਹੈ। ਕੋਈ ਨਾ ਕੋਈ ਰੁੱਤ ਇੱਥੇ ਵੀ ਹੈ, ਹਰ ਇੱਕ ਮੁਲਕ ਦੇਸ਼ ਵਿੱਚ ਕੋਈ ਨਾ ਕੋਈ ਰੁੱਤ ਹੈ। ਤੋ ਸਾਡਾ ਜਿਹੜਾ ਜੀਵਨ ਜਿਹੜੇ ਸਮੇਂ ਦੇ ਵਿਚਕਾਰ ਜੀ ਰਿਹਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਉਸੇ ਮੌਸਮ ਦੇ ਉੱਤੇ, ਰੁੱਤ ਦੇ ਉੱਤੇ, ਮਹੀਨੇ ਦੇ ਉੱਤੇ, ਵਾਰ ਦੇ ਉੱਤੇ, ਦਿਨ ਦੇ ਉੱਤੇ ਬਾਣੀ ਉਚਾਰਨ ਕਰਕੇ ਸਾਡੀ ਜ਼ਿੰਦਗੀ ਨੂੰ ਗੁਣਵੰਤ ਤੇ ਬਲਵਾਨ ਬਣਾ ਦਿੱਤਾ ਹੈ। ਦਿਨ ਰੈਣ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹੈ, ਦਿਨ ਤੇ ਰਾਤ ਦੇ ਉੱਤੇ, ਪਹਿਰਿਆਂ ਦੇ ਉੱਤੇ, ਚਾਰ ਪਹਿਰ ਦਿਨ ਦੇ, ਚਾਰ ਪਹਿਰ ਰਾਤ ਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪਹਿਰਿਆਂ ਦੇ ਉੱਤੇ ਬਾਣੀ ਹੈ। ਰੁੱਤਾਂ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਾਣੀ ਹੈ। ਜਿਹੜੀਆਂ ਥਿੱਤਾਂ ਸਨ, ਏਕਮ, ਦੂਜ, ਤੀਜ, ਚੌਥ, ਇਹਦੇ ਉੱਤੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਾਣੀ ਹੈ। ਇਹ ਤੋਂ ਬਾਅਦ ਵਿੱਚ ਆਪਾਂ ਦਿਨਾਂ ਦੀ ਗੱਲ ਕਰਦੇ ਹਾਂ ਵੀ ਅੱਜ ਸੋਮਵਾਰ ਹੈ, ਮੰਗਲਵਾਰ ਹੈ। ਇਸ ਵਿਸ਼ੇ ਉੱਤੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵਾਰ ਸੱਤ ਬਾਣੀ ਉਚਾਰਨ ਕੀਤੀ ਹੋਈ ਹੈ। ਹਾਲਾਂਕਿ ਅਸੀਂ ਇਹਨਾਂ ਬਾਣੀਆਂ ਬਾਰੇ ਜਾਣਦੇ ਨਹੀਂ। ਸੱਤ ਵਾਰ ਬਾਣੀ ਬਿਲਕੁਲ ਛੋਟੇ ਆਕਾਰ ਦੀ ਬਾਣੀ ਹੈ, ਪਰ ਅਸੀਂ ਕਦੇ ਪੜ੍ਹੀ ਨਹੀਂ। ਬੇਨਤੀ ਮੈਂ ਕਰਨਾ ਚਾਹੁੰਦਾ, ਜਿਹੜੀਆਂ ਸੰਗਤਾਂ ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੀਆਂ ਹਨ, ਉਹਨਾਂ ਨੂੰ ਬੇਨਤੀ ਹੈ ਵੀ ਬਾਕੀ ਹੋਰ ਬਾਣੀਆਂ ਬਾਰੇ ਵੀ ਆਪ ਜੀ ਜ਼ਰੂਰ ਜਾਣਕਾਰੀ ਪ੍ਰਾਪਤ ਕਰੋ। ਬਹੁਤ ਬਾਣੀਆਂ ਨੇ ਜਿਨ੍ਹਾਂ ਨੂੰ ਅਸੀਂ ਪੜ੍ਹਿਆ ਨਹੀਂ, ਜਾਣਿਆ ਨਹੀਂ ਤੇ ਸਮਝਿਆ ਨਹੀਂ ਹੈ।
ਸੱਤ ਦਿਨਾਂ ਦੇ ਉੱਤੇ ਸਾਨੂੰ ਇਹ ਤੇ ਪਤਾ ਵੀ ਕਿਹੜੇ ਦਿਨ ਸਿਰ ਨਹੀਂ ਧੋਣਾ, ਕਿਹੜੇ ਦਿਨ ਨਹੁੰ ਨਹੀਂ ਕੱਟਣੇ, ਕਿਹੜੇ ਦਿਨ ਕੁਝ ਖਰੀਦਣਾ ਨਹੀਂ, ਕਿਹੜੇ ਦਿਨ ਅਸੀਂ ਛੋਲੇ ਖਾਣੇ ਆ, ਕਾਲੇ ਛੋਲੇ, ਕਿਹੜੇ ਦਿਨ ਅਸੀਂ ਕਿਹੜੇ ਕੰਮ ਕਰ, ਇਹ ਤੇ ਸਾਨੂੰ ਪਤਾ, ਇਹ ਜਾਣਕਾਰੀ ਤੇ ਹੈ। ਪਰ ਸੋਮਵਾਰ ਦੇ ਉੱਤੇ, ਮੰਗਲਵਾਰ ਦੇ ਉੱਤੇ, ਸ਼ਨੀਵਾਰ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਕੀ ਸਲਾਹ ਦਿੰਦੇ ਨੇ, ਕੀ ਉਪਦੇਸ਼ ਦਿੰਦੇ ਨੇ, ਇਹ ਅਸੀਂ ਕਦੇ ਜਾਣਿਆ ਨਹੀਂ। ਕਰਮਕਾਂਡ ਵਹਿਮ ਸਾਡੇ ਕੋਲ ਪਹੁੰਚ ਗਿਆ ਕਿਉਂਕਿ ਸਾਡੀ ਭੁੱਖ ਸੀ, ਸਾਡੀ ਪਿਆਸ ਸੀ, ਅਸੀਂ ਵਹਿਮੀ ਸੀ। ਅਸੀਂ ਗਿਆਨੀ ਹੋਏ, ਸੁਚੇਤਨ ਹੋਏ ਨਹੀਂ ਹੋਏ, ਤਾਂ ਕਰਕੇ ਵਾਰ ਸੱਤ ਬਾਣੀ ਸਾਨੂੰ ਪਤਾ ਹੀ ਕੋਈ ਨਹੀਂ। ਇਸੇ ਤਰ੍ਹਾਂ ਮਹੀਨਿਆਂ ਦੇ ਉੱਤੇ ਗੁਰੂ ਜੀ ਨੇ ਤੇ ਹਰ ਇੱਕ, ਮੈਂ ਕਹਿੰਦਾ ਵੀ ਆਪਾਂ ਜਦੋਂ ਧਿਆਨ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਾਂਗੇ, ਹਰ ਇੱਕ ਸਵਾਸ ਨੂੰ ਸਫਲ ਕਰਨ ਦਾ ਤਰੀਕਾ ਗੁਰੂ ਗ੍ਰੰਥ ਸਾਹਿਬ ਜੀ ਨੇ ਬਖਸ਼ਿਸ਼ ਕੀਤਾ ਹੈ। ਸਾਸ ਸਾਸ ਸਿਮਰੋ ਗੋਬਿੰਦ, ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹ। ਸਮੇਂ ਦੀ ਹਰ ਇੱਕ ਇਕਾਈ ਦੇ ਉੱਤੇ, ਚਾਹੇ ਉਹ ਵੱਡੇ ਰੂਪ ਦੇ ਵਿੱਚ ਹੈ, ਆਪਾਂ ਜ਼ਿੰਦਗੀ ਨੂੰ ਦਸ ਹਿੱਸਿਆਂ ਦੇ ਵਿੱਚ ਵੰਡ ਲਈਏ। ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁਧ, ਤੀਜੇ ਭਈਆ ਭਾਬੀ ਬੇਵ, ਚੌਥੇ ਪਿਆਰ ਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਤਾਤ, ਛੇਵੇਂ ਕਾਮ ਨ ਪੁੱਛੇ ਜ਼ਾਤ, ਸੱਤਵੇਂ ਸੰਚ ਕੀਆ ਕਰ ਵਾਸ, ਅੱਠਵੇਂ ਕ੍ਰੋਧ ਹੋਆ ਤਨ ਨਾਸ, ਨੌਵੇਂ ਧੌਲੇ ਉੱਭੇ ਸਾਹ, ਦਸਵੇਂ ਦੱਦਾ ਹੋਆ ਸੁਆਹ। ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਦਸ ਬਾਲ ਤਨ ਵੀਹ ਸਰਵਣ ਤੀਸਾਂ ਕਾ ਸੁੰਦਰ ਕਹਾਵੈ। ਜ਼ਿੰਦਗੀ ਦੇ ਹਰ ਇੱਕ ਪੜਾਅ ਦੇ ਉੱਤੇ ਸਾਨੂੰ ਗੁਰੂ ਸਾਹਿਬ ਜੀ ਨੇ ਉਪਦੇਸ਼ ਬਖਸ਼ਿਸ਼ ਕੀਤਾ ਹੈ, ਸਾਡੀ ਜ਼ਿੰਦਗੀ ਨੂੰ ਨਿਖਾਰਨ ਲਈ, ਸਾਡੀ ਜ਼ਿੰਦਗੀ ਨੂੰ ਵਹਿਮ ਭਰਮ ਪਖੰਡ ਦੇ ਜਾਲ ਚੋਂ ਕੱਢਣ ਦੇ ਲਈ ਅਸੀਂ ਗਿਆਨ ਨਾਲ ਜੁੜ ਕੇ, ਸਮਝ ਨਾਲ ਜੁੜ ਕੇ, ਗੁਣਾਂ ਨਾਲ ਜੁੜ ਕੇ ਜ਼ਿੰਦਗੀ ਨਿਖਾਰ ਸਕੀਏ। ਤਾਂ ਕਰਕੇ ਬੇਨਤੀ ਹੈ, ਦਿਨ ਸਾਰੇ ਹੀ ਪਵਿੱਤਰ ਹੁੰਦੇ ਨੇ, ਗੁਰ ਚਰਨ ਲਾਗੇ ਦਿਨ ਸੁਭਾਗੇ। ਜਿਹੜੇ ਦਿਨ ਅਸੀਂ ਗੁਰੂ ਕੀ ਬਾਣੀ ਪੜ੍ਹ ਲਈ, ਸਮਝ ਲਈ, ਚੰਗੇ ਕਰਮ ਕਰ ਲਏ, ਉਹ ਦਿਨ ਸਾਰੇ ਹੀ ਪਵਿੱਤਰ ਨੇ, ਉਹ ਸਾਰੇ ਹੀ ਚੰਗੇ ਨੇ। ਸਿੱਖ ਨੇ ਸੰਗਰਾਂਦੀਆ ਸਿੱਖ ਨਹੀਂ ਬਣਨਾ ਵੀ ਇਕੱਲੇ ਅਸੀਂ ਸੰਗਰਾਂਦ ਨੂੰ ਹੀ ਐਕਟਿਵ ਹੋਣਾ ਹੈ। ਹਰ ਸਮੇਂ ਅਸੀਂ ਠਾਕੁਰ ਕਾ ਸੇਵਕ ਸਦਾ ਪੁਜਾਰੀ। ਨਿਤ ਨਿਤ ਰਖ ਉਰ ਧਾਰੋ, ਨਿਤ ਉਠ ਗਾਵੋ ਪ੍ਰਭ ਕੀ ਬਾਣੀ। ਕਿੰਨੇ ਉਪਦੇਸ਼ ਸਾਨੂੰ ਗੁਰੂ ਸਾਹਿਬ ਜੀ ਸਮਝਾ ਕੇ ਸਾਨੂੰ ਗਿਆਨ ਦੇ ਰਹੇ ਨੇ, ਸਮਝ ਦੇ ਰਹੇ ਨੇ। ਸੋ ਬੇਨਤੀ ਸੀ ਜੀ, ਬਾਰਾਂ ਮਾਹ ਬਾਣੀ, ਬਾਣੀ ਦੇ ਹੈਡਿੰਗ ਤੋਂ, ਸਿਰਲੇਖ ਤੋਂ ਹੀ ਪਤਾ ਲੱਗ ਜਾਂਦਾ ਹੈ ਕਿ ਬਾਰਾਂ ਮਹੀਨਿਆਂ ਦਾ ਪਾਵਨ ਉਪਦੇਸ਼ ਇਸ ਬਾਣੀ ਦੇ ਵਿੱਚ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਸਹਿਜ ਪਾਠ ਸਾਹਿਬ ਕਰਨ ਵਾਲੇ ਜਾਂ ਬਾਣੀ ਨੂੰ ਪੜ੍ਹਨ ਦਾ ਚਾਅ ਰੱਖਣ ਵਾਲੇ, ਉਹਨਾਂ ਨੂੰ ਇਸ ਬਾਬਤ ਪਤਾ ਹੈ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦੋ ਵਾਰੀ ਬਾਰ੍ਹਵਾਂ ਬਾਣੀ ਆਉਂਦੀ ਹੈ। ਇੱਕ ਵਾਰੀ ਰਾਗ ਤੁਖਾਰੀ ਦੇ ਆਰੰਭ ਦੇ ਵਿੱਚ ਗਿਆਰਾਂ ਸੌ ਸੱਤ ਅੰਗ ਦੇ ਉੱਤੇ ਗੁਰੂ ਨਾਨਕ ਸਾਹਿਬ ਜੀ ਦੀ ਉਚਾਰਨ ਕੀਤੀ ਹੋਈ ਬਾਣੀ, ਤੇ ਇੱਕ ਜਿਹੜੀ ਆਪਾਂ ਪ੍ਰਚਲਿਤ ਪੜ੍ਹਦੇ ਹਾਂ ਇੱਕ ਸੌ ਤੇਤੀ ਅੰਗ ਦੇ ਉੱਤੇ, ਤੇ ਸ਼ਬਦ ਚੌਦਾਂ ਨੇ। ਇਸ ਬਾਰੇ ਵੀ ਆਪ ਜੀ ਨੇ ਬਹੁਤ ਵਾਰ ਸੁਣਿਆ ਹੋਵੇਗਾ ਵੀ ਜਦੋਂ ਤੱਕ ਸਾਨੂੰ ਇਹੀ ਨਹੀਂ ਪਤਾ ਲੱਗੇਗਾ ਕਿ ਅਸੀਂ ਪਿੱਛੇ ਹਾਂ, ਪਛੜੇ ਹੋਏ ਹਾਂ, ਵਿਛੜੇ ਹੋਏ ਹਾਂ, ਫਿਰ ਅਸੀਂ ਕਿਸੇ ਦੇ ਹਾਣੀ ਹੋਣ ਦੇ ਲਈ ਸ਼ੁਰੂਆਤ ਕਿਵੇਂ ਕਰਾਂਗੇ? ਸ਼ੁਰੂਆਤ ਤਾਂ ਹੀ ਹੋਵੇਗੀ ਨਾ ਜਦੋਂ ਅਹਿਸਾਸ ਹੋਵੇਗਾ ਵੀ ਅਸੀਂ ਤੇ ਬਹੁਤ ਪਿੱਛੇ ਹਾਂ। ਜਿਹੜੇ ਨਲਾਇਕ ਨੇ ਕਦੇ ਸੋਚਿਆ ਹੀ ਨਹੀਂ ਕਿ ਵੀ ਮੈਂ ਬੈਟਰ ਕਰ ਸਕਦਾ ਹਾਂ, ਮੈਂ ਬਾਕੀਆਂ ਦੇ ਨਾਲ ਰਲ ਸਕਦਾ ਹਾਂ, ਮੈਂ ਨੰਬਰ ਲੈ ਸਕਦਾ ਹਾਂ, ਮੈਂ ਨਲਾਇਕ ਕਿਉਂ ਹਾਂ? ਜਿਹਨੇ ਕਦੇ ਸੋਚਿਆ ਹੀ ਨਹੀਂ ਉਹ ਕਦੇ ਹੁਸ਼ਿਆਰ ਨਹੀਂ ਬਣ ਸਕਦਾ। ਹਾਂ, ਸਿਰੇ ਦਾ ਨਲਾਇਕ ਜੇ ਉਹ ਅਹਿਸਾਸ ਪੈਦਾ ਕਰੇ ਵੀ ਬਾਕੀ ਵੀ ਬੱਚੇ ਨੇ, ਬਾਕੀ ਵੀ ਮੇਰੇ ਵਾਂਗ ਆਉਂਦੇ ਨੇ, ਤੇ ਮੈਂ ਪਿੱਛੇ ਕਿਉਂ ਆ, ਉਹ ਤਬਦੀਲੀ ਲੈ ਕੇ ਆ ਸਕਦਾ ਹੈ। ਬਸ ਕਿਰਤ ਕਰਮ ਕੇ ਵਿਛੜੇ, ਜਿਹੜੇ ਆਪਣੀ ਸੋਚ ਦੀ ਬੁਰੀ ਕਿਰਤ ਕਰਕੇ, ਬੁਰੇ ਖਿਆਲਾਂ ਕਰਕੇ, ਬੁਰੇ ਕਰਮਾਂ ਕਰਕੇ ਵਿਛੜੇ ਹੋਏ ਸਨ, ਉਹਨਾਂ ਨੂੰ ਗੁਰੂ ਸਾਹਿਬ ਨੇ ਅਹਿਸਾਸ ਜਗਾ ਕੇ ਅੱਗੇ ਵਧਣ ਦੇ ਲਈ, ਨਾਲ ਜੁੜਨ ਦੇ ਲਈ ਪ੍ਰੇਰਿਆ ਹੈ। ਕਰ ਕਿਰਪਾ ਮਿਲੋ ਰਾਮ। ਤੋ ਇਹ ਪਹਿਲਾ ਸ਼ਬਦ ਸਾਨੂੰ ਸ਼ੁਰੂਆਤ ਦੀ ਪ੍ਰੇਰਨਾ ਦਿੰਦਾ ਹੈ, ਅਹਿਸਾਸ ਦਿੰਦਾ ਹੈ। ਤੇ ਅਖੀਰ ਚੌਦਵਾਂ ਸ਼ਬਦ ਵੀ ਜਿੱਥੇ ਬਹੁਤ ਪਛੜੇ ਹੋਏ ਸਾਂ, ਗੁਰੂ ਦਾ ਪੱਲਾ ਫੜ ਕੇ ਮੰਜ਼ਿਲ ਤੇ ਪਹੁੰਚ ਗਏ ਹਾਂ। ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਸੋ ਆਓ, ਜੇਠ ਮਹੀਨੇ ਦੀ ਆਰੰਭਤਾ ਹੋਈ ਹੈ, ਇਹਨਾਂ ਪਾਵਨ ਮੁਬਾਰਕ ਸ਼ਬਦਾਂ ਦੇ ਆਪਾਂ ਅੱਖਰੀ ਅਰਥ, ਭਾਵ ਅਰਥ ਵਿਚਾਰਨ ਦਾ ਯਤਨ ਕਰਦੇ ਹਾਂ। ਹਰਿ ਜੇਠਿ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਧੰਨ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਵੀ ਜਿਹੜਾ ਪਰਮਾਤਮਾ ਸਭ ਤੋਂ ਵੱਡਾ ਹੈ, ਹਰਿ ਜੇਠਿ ਜੁੜੰਦਾ ਲੋੜੀਐ, ਸਾਨੂੰ ਚਾਹੀਦਾ ਹੈ ਉਹਦੇ ਅੱਗੇ ਨਿਵ ਜਾਈਏ, ਕਿਉਂਕਿ ਉਹਦੇ ਅੱਗੇ ਸਭ ਹੀ ਨਿਵਦੇ ਹਨ। ਮਤਲਬ ਉਹਦੇ ਵੱਸ ਵਿੱਚ ਸਭ ਕੁਝ ਹੈ, ਉਹਦੇ ਵਿੱਚ ਹੁਕਮ ਦੇ ਵਿੱਚ ਸਭ ਕੁਝ ਹੈ, ਉਹਦੇ ਭੈ ਦੇ ਵਿੱਚ ਸਭ ਕੁਝ ਹੈ। ਸਗਲਿਆਂ ਭਾਉ ਲਿਖਿਆ ਸਿਰ ਲੇਖ।
ਉਹਦੇ ਅੱਗੇ ਤੇ ਨਿਵਣਾ ਹੀ ਪੈਣਾ, ਕਿਉਂਕਿ ਜਿਸ ਠਾਕੁਰ ਸੋ ਨਾਹੀ ਚਾਰਾ, ਤਾਕੋ ਕੀਜੈ ਸਦ ਨਮਸਕਾਰਾ। ਤੇ ਜਦੋਂ ਅਸੀਂ ਵੱਡੇ ਦੇ ਨਾਲ ਸੰਬੰਧ ਬਣਾ ਲਈਏ ਤੇ ਸੁਭਾਵਿਕ ਹੈ ਸਾਡੇ ਅੰਦਰ ਦਾ ਉਤਸ਼ਾਹ ਵੀ ਸਾਨੂੰ ਵੱਡਾ ਕਰ ਦੇਗਾ। ਜਿਵੇਂ ਸਮਾਜਿਕ ਤੌਰ ਦੇ ਉੱਤੇ ਕਿਸੇ ਨੇ ਵੱਡੇ ਨਾਲ ਸੰਬੰਧ ਬਣਾ ਲਿਆ ਹੋਵੇ ਨਾ, ਤੇ ਉਹਨੂੰ ਮਾਣ ਮਹਿਸੂਸ ਹੋ ਜਾਂਦਾ ਵੀ ਮੇਰਾ ਤੇ ਸੰਬੰਧ ਉਹਦੇ ਨਾਲ ਹੈ। ਬਿਲਕੁਲ ਇਸੇ ਤਰ੍ਹਾਂ ਜਦੋਂ ਸਿੱਖ ਨੇ ਉਸ ਵੱਡੇ ਨਾਲ, ਹਰਿ ਜੇਠਿ ਜੁੜੰਦਾ ਨਾਲ ਸੰਬੰਧ ਬਣਾ ਲਿਆ ਨਾ, ਇਹਨੂੰ ਵੀ ਫਿਰ ਇੱਕ ਭਰੋਸਾ ਬਣ ਜਾਣਾ ਹੈ। ਉਹ ਕਿਹੜਾ ਭਰੋਸਾ? ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ। ਇਹਨੂੰ ਭਰੋਸਾ ਬਣ ਜਾਣਾ, ਜਾ ਕਾ ਮੀਤ ਸਾਜਨ ਹੈ ਸਮੀਆ, ਤਿਸ ਜਨ ਕੋ ਕਹੋ ਕਾ ਕੀ ਕਮੀਆ। ਉਹਨੂੰ ਭਰੋਸਾ ਬਣ ਜਾਣਾ, ਜਿਸ ਦਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੇ ਕੋਈ। ਉਹਦਾ ਹੀ ਭਰੋਸਾ ਬਣ ਜਾਣਾ, ਉਹਦਾ ਭਰੋਸਾ ਬਣ ਜਾ, ਪਰਵਾਹ ਨਾਹੀ ਕਿਸੇ ਕੇਰੀ, ਬਾਝ ਸੱਚੇ ਨਾਹ। ਕਿਉਂ? ਕਿਉਂਕਿ ਹਰਿ ਜੇਠਿ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਬੰਨ। ਮਹਾਰਾਜ ਕਹਿੰਦੇ ਹਰ ਸੱਜਣ ਦਾਵਣ ਲੱਗੇ ਆ, ਜਿਹੜੇ ਇਹੋ ਜਿਹੇ ਸੱਜਣ ਵੱਡੇ ਦੇ ਮਾਲਕ ਦੇ ਗੁਣਾਂ ਦੇ ਭਰਪੂਰ ਸਾਗਰ ਸੋਮੇ ਦੇ ਅੰਦਰ ਸਮਾ ਜਾਂਦੇ ਨੇ, ਮੱਤ ਵਿੱਚ ਰਤਨ ਜਵਾਹਰ ਮਾਣਕ ਪੈਦਾ ਕਰ ਲੈਂਦੇ ਨੇ। ਗੁਰ ਸਾਗਰ ਰਤਨੀ ਭਰਪੂਰੇ, ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ। ਗੁਰੂ ਸਾਗਰ ਤੋਂ ਜਿਹੜੇ ਦੂਰ ਨਹੀਂ ਜਾਂਦੇ, ਕਿਸੇ ਨਾ ਦੇਈ ਬੰਨ। ਉਹਨੂੰ ਕੋਈ ਵੀ ਵਿਸ਼ੇ ਵਿਕਾਰ ਆਪਣੇ ਵੱਸ ਵਿੱਚ ਨਹੀਂ ਕਰ ਸਕਦਾ, ਆਪਣੇ ਨਿਯਮ ਦੇ ਮੁਤਾਬਕ ਆਪਣੇ ਅਧੀਨ ਨਹੀਂ ਕਰ ਸਕਦਾ। ਹੁਣ ਜਿੰਨੇ ਅਸੀਂ ਕਮਜ਼ੋਰ ਹੋ ਜਾਂਦੇ ਹਾਂ, ਬੜਾ ਧਿਆਨ ਦਿਓ, ਜਿੰਨੇ ਅਸੀਂ ਕਮਜ਼ੋਰ ਹੋ ਜਾਂਦੇ ਹਾਂ ਓਨਾ ਸਾਡਾ ਦੁਸ਼ਮਣ ਹੋਰ ਜ਼ਿਆਦਾ ਮਜ਼ਬੂਤ ਹੋ ਜਾਂਦਾ ਹੈ। ਜਿੰਨਾ ਸਾਡਾ ਮਨ ਕਮਜ਼ੋਰ ਹੋ ਗਿਆ, ਓਨੇ ਵਿਸ਼ੇ ਵਿਕਾਰ ਹੋਰ ਬਲਵਾਨ ਹੋ ਜਾਂਦੇ ਨੇ। ਉਹਨਾਂ ਦਾ ਹੌਸਲਾ ਬਣ ਜਾਂਦਾ ਵੀ ਇਹ ਬੰਦਾ ਤੇ ਪਹਿਲਾਂ ਹੀ ਢੇਰੀ ਹੈ। ਇਸੇ ਲਈ ਯਾਦ ਰੱਖੋ ਜੀ, ਜਿਹੜਾ ਬੰਦਾ ਜਿੰਨਾ ਡਰ ਦੇ ਵਿੱਚ ਹੋਏਗਾ, ਉਹ ਬੰਦਾ ਓਨਾ ਜ਼ਿਆਦਾ ਵਹਿਮੀ ਹੋਏਗਾ, ਕਿਉਂਕਿ ਉਹਦੇ ਅੰਦਰ ਦੇ ਡਰ ਨੂੰ, ਉਹਦੇ ਅੰਦਰ ਦੇ ਡਰ ਨੇ ਉਹਨੂੰ ਬੜਾ ਵੱਡਾ ਪਖੰਡੀ ਤੇ ਵਹਿਮੀ ਬਣਾ ਦਿੱਤਾ ਹੈ। ਉਹ ਦਿਨ ਤਿਉਹਾਰ ਤੋਂ ਡਰਦਾ ਹੈ, ਉਹ ਛੋਟੀ ਛੋਟੀ ਕੁਦਰਤ ਦੀ ਹਲਚਲ ਤੋਂ ਡਰਦਾ ਹੈ, ਉਹਦੇ ਸਿਰ ਦੇ ਉੱਤੇ ਗ੍ਰਹਿ ਭਾਰੀ ਹੋ ਜਾਂਦੇ ਨੇ, ਕਿਉਂਕਿ ਆਪ ਕਮਜ਼ੋਰ ਹੈ, ਆਪ ਅੰਦਰੋਂ ਢਹਿੰਦੀ ਕਲਾ ਦੇ ਵਿੱਚ ਹੈ। ਪਰ ਜਿਹੜਾ ਹਰਿ ਜੇਠਿ ਜੁੜੰਦਾ ਲੋੜੀਐ ਨਾਲ ਸਾਂਝ ਪਾ ਲੇ, ਗੁਰੂ ਸਾਹਿਬ ਕਹਿੰਦੇ ਹਰ ਸੱਜਣ ਦਾਵਣ ਲੱਗਿਆਂ ਕਿਸੇ ਨਾ ਦੇ ਬਲ। ਕੋਈ ਵਿਸ਼ੇ ਵਿਕਾਰ ਉਹਦੇ ਉੱਤੇ ਭਾਰੀ ਨਹੀਂ ਹੋ ਸਕਦਾ, ਸਗੋਂ ਉਹ ਆਪਣੀ ਤਾਕਤ ਦੇ ਸਦਕਾ ਉਹਨਾਂ ਨੂੰ ਆਪਣਾ ਸੇਵਕ ਬਣਾ ਲੈਂਦਾ ਹੈ। ਮਤਲਬ ਗੁਰੂ ਕਿਰਪਾ ਸਦਕਾ ਉਹ ਵੱਡੀ ਤੋਂ ਵੱਡੀ ਤੋਹਮਤ, ਵੱਡੀ ਤੋਂ ਵੱਡੀ ਬੁਰੇ ਹਾਲਾਤ ਨੂੰ ਵੀ ਸ਼ੁਕਰ ਦੇ ਵਿੱਚ ਤਬਦੀਲ ਕਰ ਲੈਂਦਾ ਹੈ, ਕਿਉਂਕਿ ਉਹਨੂੰ ਢੰਗ ਆ ਜਾਂਦਾ ਹੈ। ਇੱਕ ਭਾਈ ਗੁਰਦਾਸ ਜੀ ਨੇ ਨਾ ਬੜਾ ਕਮਾਲ ਦਾ ਐਗਜ਼ੈਂਪਲ ਦਿੱਤਾ ਹੈ। ਉਹ ਕਹਿੰਦੇ ਵੀ ਜਿਵੇਂ ਜੈਸੇ ਕਿਰਤਾਸ ਗਰਜਾਤ ਜਲ ਬੂੰਦ ਭਰੀ, ਕ੍ਰਿਤ ਸੰਬੰਧ ਜਲ ਮਧ ਸਾਵਧਾਨ ਹੈ। ਦੂਜੀ ਉਦਾਹਰਨ ਦਿੱਤੀ ਭਾਈ ਗੁਰਦਾਸ ਜੀ ਨੇ, ਜੈਸੇ ਕੋਟ ਭਾਰ ਤੂਲ ਤਨਕ ਚਿਨਕ ਜਰੈ, ਤੇਲ ਮੇਲ ਦੀਪਕ ਮੈਂ ਬਾਤੀ ਵਿਦਮਾਨ ਹੈ। ਭਾਈ ਗੁਰਦਾਸ ਜੀ ਕਹਿੰਦੇ ਵੀ ਪਾਣੀ ਦੇ ਨਾਲ ਸਾਰਾ ਕਾਗਜ਼ ਗਲ ਜਾਂਦਾ ਹੈ, ਪਰ ਜੇ ਤੇਲ ਲਾ ਦਿੱਤਾ ਜਾਵੇ, ਜਿੱਥੇ ਤੇਲ ਦਾ ਤੁਪਕਾ, ਤੇਲ ਦਾ ਛਿੱਟਾ ਕਿਤੇ ਕਾਗਜ਼ ਤੇ ਪਿਆ ਹੋਵੇ, ਉਹ ਸੜਦਾ ਨਹੀਂ, ਉਹ ਗਲਦਾ ਨਹੀਂ। ਵੈਸੇ ਪਾਣੀ ਦੇ ਵਿੱਚ ਸਾਰਾ ਕਾਗਜ਼ ਗਲ ਜਾਂਦਾ ਹੈ। ਹੁਣ ਰੂਈ ਹੋਵੇ, ਰੂੰ, ਉਹਨੂੰ ਇੱਕ ਚਿੰਗਾਰੀ ਵੀ ਲੱਗ ਜਾਏ, ਚਾਹੇ ਕਿੰਨੀ ਹੀ ਵੱਡੀ ਆਕਾਰ ਦੀ ਰੂੰ ਹੋਵੇ ਜਾਂ ਰੂੰ ਦੀ ਕੋਈ ਫੈਕਟਰੀ, ਕਾਰਖਾਨਾ ਕੋਈ ਵੱਡਾ ਹੋਵੇ, ਦੇਖਦੇ ਆਪਾਂ ਥੋੜ੍ਹੀ ਜਿਹੀ ਚਿੰਗਾਰੀ ਲੱਗੀ, ਉਹ ਸਾਰੇ ਦਾ ਸਾਰੇ ਸੜ ਕੇ ਰਾਖ ਹੋ ਗਿਆ। ਜੈਸੇ ਕੋਟ ਭਾਰ ਤੂਲ ਤਨਕ ਚਿਨਕ ਜਰੈ, ਪਰ ਤੇਲ ਮੇਲ ਦੀਪਕ ਮੈਂ ਬਾਤੀ ਵਿਦਮਾਨ ਹੈ। ਪਰ ਉਸੀ ਰੂਈ ਨੂੰ ਤੁਸੀਂ ਤੇਲ ਦੇ ਵਿੱਚ ਭਿਓ ਕੇ ਬੱਤੀ ਬਣਾ ਲਓ, ਉਹ ਛੋਟੀ ਜਿਹੀ ਆਕਾਰ ਦੀ ਰੂੰ ਸਾਰੀ ਰਾਤ ਚਾਨਣਾ ਕਰ ਜਾਂਦੀ ਹੈ। ਸਾਰੀ ਰਾਤ ਉਸ ਰੂਈ ਨੂੰ ਅੱਗ ਲੱਗੀ ਰਹਿੰਦੀ ਹੈ। ਕਿਉਂ? ਕਿਉਂਕਿ ਤੇਲ ਵਿਚਕਾਰ ਆ ਗਿਆ। ਇਸੇ ਤਰ੍ਹਾਂ ਜੈਸੇ ਲੋਹੋ ਬੂੜ ਜਾਤ ਸਲਲ ਮੈਂ ਡਾਰਤ ਹੀ, ਕਾਸ਼ਟ ਪ੍ਰਸੰਗ ਗੰਗ ਸਾਗਰ ਨਾ ਮਾਨ ਹੈ। ਭਾਈ ਗੁਰਦਾਸ ਜੀ ਕਹਿੰਦੇ ਵੀ ਛੋਟੇ ਤੋਂ ਛੋਟੇ ਆਕਾਰ ਦਾ ਲੋਹਾ, ਵੱਡੇ ਤੋਂ ਵੱਡੇ ਆਕਾਰ ਦਾ ਲੋਹਾ, ਕੋਈ ਨਟ ਹੋਵੇ, ਪਿੰਨ ਹੋਵੇ, ਪਾਣੀ ਦੇ ਵਿੱਚ ਸੁੱਟੋ, ਉਹ ਨਾਲ ਦੀ ਨਾਲ ਡੁੱਬ ਜਾਂਦਾ ਹੈ। ਕੋਈ ਸਿੱਕਾ ਹੋਵੇ, ਪਾਣੀ ਦੇ ਵਿੱਚ ਗੇਰੋ ਤੇ ਉਹ ਡੁੱਬ ਜਾਂਦਾ ਹੈ।
ਪਰ ਲੱਕੜੀ ਦੇ ਉੱਤੇ, ਕਾਸ਼ਟ ਦੇ ਉੱਤੇ ਵੱਡੇ ਤੋਂ ਵੱਡੇ ਲੋਹੇ ਨੂੰ ਉੱਪਰ ਸਵਾਰ ਕਰਕੇ ਦੂਜੇ ਕਿਨਾਰੇ ਲਾ ਲਿਆ ਜਾਂਦਾ ਹੈ। ਉਹ ਲੱਕੜੀ ਡੁੱਬਦੀ ਨਹੀਂ। ਕਿਉਂ? ਉਹ ਸਾਗਰ ਦੇ ਵਿੱਚ, ਉਸ ਦਰਿਆ ਦੇ ਵਿੱਚ ਲੋਹਾ ਡੁੱਬਦਾ ਨਹੀਂ। ਕਿਉਂ? ਕਿਉਂਕਿ ਉਹਨੂੰ ਕਾਸ਼ਟ ਨੇ, ਲੱਕੜੀ ਨੇ ਬਚਾ ਲਿਆ ਹੈ, ਆਪਣੇ ਉੱਤੇ ਸਵਾਰ ਕਰ ਲਿਆ ਹੈ। ਇਹ ਤਿੰਨ ਉਦਾਹਰਨਾਂ ਦੇ ਕੇ ਭਾਈ ਗੁਰਦਾਸ ਜੀ ਕਹਿੰਦੇ, ਤੈਸੇ ਜਮਕਾਲ ਬਿਆਲ ਸਗਲ ਸੰਸਾਰ ਗ੍ਰਾਸੈ, ਪਰ ਸਤਿਗੁਰ ਭੇਟਤ ਹੀ ਦਾਸਨ ਦਸਾਨ ਹੈ। ਭਾਈ ਗੁਰਦਾਸ ਜੀ ਕਹਿੰਦੇ ਇਸੇ ਤਰ੍ਹਾਂ ਜਿਹੜੇ ਵਿਸ਼ੇ ਵਿਕਾਰ ਨੇ, ਬੁਰਿਆਈਆਂ ਨੇ, ਤੋਹਮਤਾਂ ਨੇ, ਉਹ ਕਿਸੇ ਕਮਜ਼ੋਰ ਬੰਦੇ ਨੂੰ ਘੇਰ ਕੇ ਤਬਾਹ ਕਰ ਦਿੰਦੀਆਂ ਨੇ, ਉਹਦੀ ਜ਼ਿੰਦਗੀ ਬਰਬਾਦ ਕਰ ਦਿੰਦੀਆਂ ਨੇ। ਪਰ ਇਹ ਹਾਲਾਤ ਰੱਬ ਦੇ ਪਿਆਰੇ ਨਾਲ ਨਹੀਂ ਬਣਦੇ, ਕਿਉਂਕਿ ਰੱਬ ਦੇ ਪਿਆਰੇ ਨੂੰ ਉਹਨਾਂ ਤੋਹਮਤਾਂ ਨਾਲ, ਬੁਰਿਆਈਆਂ ਦੇ ਨਾਲ ਜੂਝਣ ਦੀ ਸ਼ਮਤਾ, ਤਾਕਤ ਹੈ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਉਹ ਘਬਰਦਾ ਨਹੀਂ, ਉਹ ਟੁੱਟਦਾ ਨਹੀਂ, ਉਹ ਆਪਣੇ ਆਪ ਨੂੰ ਗੁਰੂ ਦੇ ਭਰੋਸੇ ਦੇ ਸਦਕਾ ਬਲਵਾਨ ਹੋ ਕੇ ਉਸ ਬੁਰਿਆਈ ਨੂੰ ਟੱਕਰਦਾ ਹੈ। ਤਾਂ ਹੀ ਕਰਕੇ ਅਸੀਂ ਜਦੋਂ ਕਮਜ਼ੋਰ ਹੋ ਜਾਂਦੇ ਹਾਂ, ਅਸੀਂ ਆਪਣਾ ਭਰੋਸਾ ਛੱਡ ਦਿੰਦੇ ਹਾਂ, ਅਸੀਂ ਰੱਬ ਦੀ ਕਰਨੀ ਨੂੰ ਰਜ਼ਾ ਦੇ ਵਿੱਚ ਨਹੀਂ ਲੈ ਕੇ ਜਾਂਦੇ, ਸਗੋਂ ਰੱਬ ਨੂੰ ਉਲਾਮਾ ਦਿੰਦੇ ਹਾਂ, ਰੱਬ ਨੇ ਚੰਗਾ ਨਹੀਂ ਕੀਤਾ, ਇਹ ਸ਼ਬਦ ਸਾਡੇ ਕੋਲ ਆ ਜਾਂਦੇ ਨੇ। ਅਸੀਂ ਤੇ ਇਹ ਵੀ ਹਾਲਾਤਾਂ ਵਿੱਚ ਰਹਿ ਰਹੇ ਹਾਂ, ਗੁਰੂ ਸਾਹਿਬ ਜੀ ਨੇ ਚੰਗਾ ਸਾਨੂੰ ਵਾਕ ਨਹੀਂ ਬਖਸ਼ਿਸ਼ ਕੀਤਾ। ਇਹ ਹਾਲਾਤਾਂ ਵਿੱਚ ਬੇਨਤੀ ਸੀ, ਗੁਰੂ ਸਾਹਿਬ ਕਹਿੰਦੇ ਵੀ ਜਿਹੜਾ ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ, ਮਾਣਕ ਮੋਤੀ ਨਾਮ ਪ੍ਰਭ ਉਨ ਲੱਗੇ ਨਾਹੀ ਸੰਨ। ਹੁਣ ਜਿਹੜਾ ਨਾਮ, ਗੁਰੂ ਦਾ ਗਿਆਨ, ਗੁਰੂ ਦਾ ਵਿਚਾਰ ਇੱਕ ਮਾਣਕ ਮੋਤੀ ਦੀ ਨਿਆਈ ਹੈ, ਜਿਹੜੇ ਹਿਰਦੇ ਵਿੱਚ ਆ ਕੇ ਵਸ ਗਿਆ, ਉਹਨੂੰ ਵਿਸ਼ੇ ਵਿਕਾਰ ਰੂਪੀ ਚੋਰ ਸੰਨ ਨਹੀਂ ਲਾ ਸਕਦੇ। ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸ਼ਕਰ ਨਹੀਂ ਲੇਵੈ, ਭਾਹ ਨ ਸਾਕੇ ਜਾਲੇ। ਮਹਾਰਾਜ ਕਹਿੰਦੇ ਪਵਨ ਨਹੀਂ ਮਗਨੈ। ਕਿੱਡੇ ਕੀਮਤੀ ਬਚਨਾਂ ਦੇ ਦੁਆਰਾ ਗੁਰੂ ਸਾਹਿਬ ਨੇ ਇਹ ਵਿਚਾਰ ਦਿੱਤਾ ਵੀ ਜਿਹੜਾ ਮਨੁੱਖ, ਹੁਣ ਇੱਕ ਬਾਣੀ ਦਾ ਬਚਨ ਆਪਾਂ ਪੜ੍ਹਦੇ ਹਾਂ, ਮਹਾਰਾਜ ਕਹਿੰਦੇ ਜਿਹਦੇ ਅੰਦਰ ਚੋਰ ਰਹਿ ਰਹੇ ਹਨ, ਕਾਮ ਕ੍ਰੋਧ ਲੋਭ ਮੋਹ ਹੰਕਾਰ ਰੂਪੀ ਚੋਰ, ਉਹਨਾਂ ਦੇ ਕੀਮਤੀ ਗੁਣ ਤੇ ਲੁੱਟੇ ਗਏ, ਉਹ ਤੇ ਤਬਾਹ ਹੋ ਚੁੱਕੇ ਨੇ, ਉਹ ਤੇ ਆਤਮਿਕ ਜੀਵਨ ਦੇ ਪੱਧਰ ਦੇ ਵਿੱਚ ਬਿਲਕੁਲ ਡਿੱਗ ਚੁੱਕੇ ਨੇ।
ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੁੱਟੈ ਮਨਮੁਖ ਨਹੀਂ ਬੁੱਝੈ, ਕੋਈ ਨਾ ਸੁਣੇ ਪੁਕਾਰਾ। ਪਰ ਜਿਹੜਾ ਹਰ ਸੱਜਣ ਦਾਵਣ ਲੱਗਿਆ, ਜਿਹੜਾ ਹਰਿ ਜੇਠਿ ਜੁੜੰਦਾ ਲੋੜੀਐ, ਗੁਰੂ ਸਾਹਿਬ ਕਹਿੰਦੇ ਉਨ ਲੱਗੇ ਨਾਹੀ ਸੰਨ। ਕਿਉਂ? ਕਿਉਂਕਿ ਉਹ ਖਬਰਦਾਰ ਹੈ। ਉਹ ਗੁਰੂ ਦੇ ਵਾਕ, ਗੁਰੂ ਦੇ ਉਪਦੇਸ਼ ਦੇ ਦੁਆਰਾ ਨਾ ਉਹ ਮਰੈ ਨਾ ਠਾਗੇ ਜਾਹੇ। ਉਹ ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤੇ ਠਾਉ। ਉਸ ਅਵਸਥਾ ਦੇ ਮਾਲਕ ਬਣ ਗਏ। ਫਿਰ ਉੱਥੇ ਪਹੁੰਚ ਕੇ ਮਹਾਰਾਜ ਕਹਿੰਦੇ ਰੰਗ ਸਭੇ ਨਾਰਾਇਣ ਹੈ ਜਿਤੇ ਮਨ ਪਵਨ। ਉਸ ਮਾਲਕ ਦੇ ਕੌਤਕ, ਉਹਦੇ ਰੰਗ ਜੋ ਉਹ ਕਰਦਾ ਹੈ ਸਾਰੇ ਮਨ ਨੂੰ ਭਾਉਂਦੇ ਹਨ, ਚੰਗਾ ਲੱਗਦਾ ਹੈ, ਉਹ ਰਜ਼ਾ ਦੇ ਵਿੱਚ ਆ ਜਾਂਦਾ ਹੈ। ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ। ਉਹ ਅਰਦਾਸ ਇਹ ਕਰਦਾ ਵੀ ਮਾਲਕ ਜੋ ਤੈਨੂੰ ਚੰਗਾ ਲੱਗਦਾ ਹੈ, ਜੋ ਹਰ ਲੋੜੇ ਸੋ ਕਰੇ, ਹੋਣਾ ਉਹੀ ਹੈ। ਸੋਈ ਜੀ ਕਰਨ, ਤੂੰ ਜੀਵਾਂ ਪਾਸੋਂ ਵੀ ਉਹ ਕਰਾਉਂਦਾ ਹੈ। ਆਪਾਂ ਅਕਸਰ ਕਹਿੰਦੇ ਹਾਂ ਸਾਡੇ ਧਾਰਮਿਕ ਸਥਾਨ, ਸਾਡੇ ਵੱਡੇ ਵੱਡੇ ਇਤਿਹਾਸਿਕ ਸਥਾਨ, ਉਹਦੇ ਵਿੱਚ ਅਲੱਗ-ਅਲੱਗ ਕਰਾਮਾਤਾਂ ਜੋੜ ਦਿੱਤੀਆਂ ਗਈਆਂ। ਬਾਬਾ ਦੀਪ ਸਿੰਘ ਜੀ ਦੇ ਨਾਮ ਦੇ ਉੱਤੇ ਅਸੀਂ ਬਹੁਤ ਵੱਡੀਆਂ ਕਰਾਮਾਤਾਂ ਜੋੜ ਦਿੱਤੀਆਂ। ਅਸੀਂ ਇਹ ਨਹੀਂ ਸਿਖਾ ਰਹੇ ਵੀ ਗੁਰੂ ਦੀ ਅਰਦਾਸ ਰੱਬੀ ਰਜ਼ਾ ਹੈ, ਜੋ ਤੁਧ ਭਾਵੈ ਸਾਈ ਭਲੀ ਕਾਰ। ਅਸੀਂ ਅਰਦਾਸਾਂ ਵੀ, ਪਾਠ ਵੀ, ਗੁਟਕੇ ਵੀ, ਅਖੰਡ ਪਾਠ ਵੀ, ਗੁਰਦੁਆਰਾ ਸਾਹਿਬ ਦੀ ਹਾਜ਼ਰੀ ਵੀ, ਗੁਰਦੁਆਰਾ ਸਾਹਿਬ ਦੀ ਦੇਗ ਵੀ, ਇੱਕੋ ਸੋਚ ਵਿੱਚ ਅਸੀਂ ਆਪਣੇ ਆਪ ਨੂੰ ਬਣਾ ਬੈਠੇ ਹਾਂ ਵੀ ਜੋ ਮੈਨੂੰ ਚੰਗਾ ਲੱਗਦਾ ਹੈ। ਤਾਂ ਹੀ ਕਰਕੇ ਦੇਖੋ ਗੁਰਦੁਆਰਾ ਸਾਹਿਬ ਅਰਦਾਸ ਕਰਾਇਆ ਇਹ ਮਿਲਦਾ ਹੈ, ਉਸ ਗੁਰਦੁਆਰਾ ਸਾਹਿਬ ਇਤਿਹਾਸਿਕ ਸਥਾਨ ਤੇ ਜਾਇਆ ਅਰਦਾਸ ਕੀਤਿਆਂ ਇਹ ਮਿਲਦਾ ਹੈ, ਉਸ ਗੁਰਦੁਆਰਾ ਸਾਹਿਬ ਇਤਿਹਾਸਿਕ ਸਥਾਨ ਤੇ ਜਾਇਆ ਇਹ ਮਿਲਦਾ ਹੈ। ਅਲੱਗ-ਅਲੱਗ ਜਿਹੜੀ ਆਪਾਂ ਨੇ ਵਿਚਾਰ ਬਣਾ ਲਈ ਹੈ। ਅਸੀਂ ਗੁਰਦੁਆਰਾ ਸਾਹਿਬ ਗੁਰੂ ਦਾ ਸ਼ਬਦ, ਗੁਰੂ ਦਾ ਗਿਆਨ, ਗੁਰੂ ਦਾ ਵਾਕ ਲੈਣ ਥੋੜ੍ਹਾ ਜਾ ਰਹੇ ਹਾਂ। ਅਸੀਂ ਤੇ ਜਿਹੜਾ ਕੁਝ ਅਸੀਂ ਆਪਣਾ ਸੋਚਿਆ ਚਿਤਵਿਆ ਹੋਇਆ ਉਸ ਮੁਤਾਬਕ ਜਿਹੜੇ ਬੋਰਡ ਲਾਏ ਗਏ ਨੇ, ਉਸ ਮੁਤਾਬਕ ਜਿਹੜੀਆਂ ਉਹਨਾਂ ਨੇ ਆਪਣੇ ਵਿਚਾਰਾਂ ਸ਼ਬਦਾਂ ਦੁਆਰਾ ਸਾਡੀ ਸੋਚ ਤੱਕ ਇਸ ਸਥਾਨ ਦੀ ਇਹ ਕਰਾਮਾਤ ਹੈ, ਅਸੀਂ ਉੱਥੇ ਨੂੰ ਚੱਲ ਜਾਂਦੇ ਹਾਂ। ਉੱਥੋਂ ਦਾ ਇਤਿਹਾਸ ਕੀ ਹੈ, ਉੱਥੋਂ ਦੇ ਬਾਣੀ ਦਾ ਸਿਧਾਂਤ ਕੀ ਹੈ, ਸਾਨੂੰ ਬਿਲਕੁਲ ਨਹੀਂ ਪਤਾ। ਇਸ ਲਈ ਗੁਰੂ ਸਾਹਿਬ ਸਿਖਾ ਰਹੇ ਨੇ ਜੋ ਹਰ ਲੋੜੇ ਸੋ ਕਰੇ, ਇਹ ਨਹੀਂ ਕਿ ਜੋ ਮੈਨੂੰ ਚੰਗਾ ਲੱਗਦਾ ਹੈ। ਸੋਈ ਜੀ ਕਰਨ, ਜੀਵਾਂ ਪਾਸੋਂ ਕਰਾਉਂਦਾ ਹੈ। ਜੋ ਪ੍ਰਭ ਕੀਤੇ ਆਪਣੇ, ਜਿਨ੍ਹਾਂ ਨੂੰ ਪਰਮਾਤਮਾ ਨੇ ਆਪਣਾ ਬਣਾ ਲਿਆ, ਸੇਈ ਕਹੀਐ ਧੰਨ। ਸਤਿਗੁਰੂ ਕਹਿੰਦੇ ਉਹ ਰੱਬ ਦੀ ਇਬਾਦਤ ਵੀ ਕਰਦੇ ਨੇ ਤੇ ਉਹ ਧੰਨਤਾ ਯੋਗ ਵੀ ਹੋ ਜਾਂਦੇ ਨੇ। ਮੰਨੈ ਮਾਰਗ ਠਾਕ ਨਾ ਪਾਏ, ਮੰਨੈ ਪਤ ਸਿਉ ਪ੍ਰਗਟ ਜਾਏ।
ਉਹ ਇਹ ਪ੍ਰਾਪਤੀ ਕਰ ਲੈਂਦੇ ਨੇ, ਆਪਣ ਲਿਆ ਜੇ ਮਿਲੈ, ਜਿਨ੍ਹਾਂ ਨੂੰ ਉਹਨੇ ਆਪਣਾ ਬਣਾ ਲਿਆ। ਹੁਣ ਉਹ ਆਪਣਾ ਤੇ ਸਭ ਦਾ ਸਭ ਨੂੰ ਬਣਾਉਂਦਾ ਹੈ, ਪਰ ਉਸ ਯੋਗ ਕੌਣ ਬਣੇਗਾ? ਯੋਗ ਕਲਾਸ ਵਿੱਚ ਬੱਚੇ ਸਾਰੇ ਨੇ, ਪਰ ਪਰ ਕੁਝ ਪਰਸੈਂਟੇਜ ਰੱਖੀ ਗਈ ਹੈ ਵੀ ਇਸ ਯੋਗ, ਇਸ ਲੈਵਲ ਤੱਕ ਕੌਣ ਆਏਗਾ। ਟੀਚਰਸ ਨੂੰ ਕਿਸੇ ਨਾਲ ਨਫ਼ਰਤ ਨਹੀਂ, ਸਭ ਲਈ ਬਰਾਬਰ ਸਿਲੇਬਸ ਹੈ, ਬਰਾਬਰ ਕਲਾਸ ਹੈ, ਪਰ ਇੱਕ ਲਾਈਨ ਮਾਰੀ ਗਈ, ਕੌਣ ਹੈ ਜੋ ਇਸ ਤੋਂ ਉੱਤੇ ਆਏਗਾ। ਇਸੇ ਤਰ੍ਹਾਂ ਜੀਵ ਸਾਰੇ ਹਨ, ਪਰ ਕੌਣ ਹੈ ਜਿਹੜਾ ਗੁਰ ਕੇ ਭਾਣੇ ਵਿੱਚ ਆਵੇ। ਹਾਂ, ਜਿਹੜਾ ਆਪਣੀ ਮਰਜ਼ੀ ਵਿੱਚ ਚੱਲ ਰਿਹਾ, ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ ਖਾਵੇ, ਉਹਦਾ ਨਤੀਜਾ ਖੁਦ ਉਹਨੂੰ ਆਪਣਾ ਮਿਲੇਗਾ। ਗੁਰੂ ਸਾਹਿਬ ਕਹਿੰਦੇ ਜਿਹਨੇ ਗੁਰੂ ਨੂੰ ਸਮਰਪਿਤ ਹੋ ਕੇ ਜੀਵਨ ਬਤੀਤ ਕੀਤਾ, ਆਪਣ ਲਿਆ ਜੇ ਮਿਲੇ ਵਿਛੜ ਕਿਉਂ ਰਵਨ, ਉਹ ਵਿਛੋੜਾ ਸਹਿ ਕੇ ਕਿਉਂ ਦੁਖੀ ਹੋਣਗੇ? ਕਿਉਂ? ਕਿਉਂਕਿ ਉਹ ਮਾਲਕ ਦੇ ਆਪਣੇ ਬਣ ਗਏ। ਸਾਧੂ ਸੰਗ ਪ੍ਰਾਪਤੇ, ਉਹਨਾਂ ਨੂੰ ਗੁਰੂ ਦੀ ਸੰਗਤ ਪ੍ਰਾਪਤ ਹੋਈ। ਗੁਰੂ ਦੀ ਸੰਗਤ ਹੁੰਦਾ ਹੈ ਗੁਰੂ ਦੇ ਵਿਚਾਰਾਂ ਦੇ ਪ੍ਰਭਾਵ ਦੇ ਵਿੱਚ, ਅਸਰ ਦੇ ਵਿੱਚ ਬੈਠਣਾ, ਅਸਰ ਦੇ ਵਿੱਚ ਆਉਣਾ। ਵੀ ਜੇ ਅਸੀਂ ਗੁਰਦੁਆਰਾ ਸਾਹਿਬ ਆਏ ਹਾਂ, ਗੁਰਬਾਣੀ ਦੇ ਅਸਰ ਵਿੱਚ ਆਈਏ। ਅਸੀਂ ਗੁਰਦੁਆਰਾ ਸਾਹਿਬ ਆਉਂਦੇ ਹਾਂ ਵੀ ਅਸੀਂ ਆਪਣੇ ਅਸਰ ਵਿੱਚ ਗੁਰੂ ਨੂੰ ਕਰੀਏ, ਅਸੀਂ ਆਪਣੇ ਅਸਰ ਦੇ ਵਿੱਚ ਸੰਗਤ ਨੂੰ ਕਰੀਏ, ਅਸੀਂ ਆਪਣੇ ਅਸਰ ਦੇ ਵਿੱਚ ਮਰਿਆਦਾ ਬਣਾ ਲਈਏ। ਮਰਿਆਦਾ ਕੀ ਹੈ ਉਹ ਨਹੀਂ, ਮੇਰੀ ਆਪਣੀ ਮਰਿਆਦਾ ਕੀ ਹੈ, ਮੈਂ ਆਪਣੇ ਤਰੀਕੇ ਪਾਠ ਰਖਾਣਾ ਹੈ, ਪਾਠ ਕਰਨਾ ਹੈ। ਤੋ ਬੇਨਤੀ ਬੜੇ ਧਿਆਨ ਨਾਲ, ਗੁਰੂ ਜੀ ਕਹਿੰਦੇ ਸਾਧੂ ਸੰਗ ਪ੍ਰਾਪਤੇ, ਗੁਰੂ ਦੇ ਅਨੁਸਾਰੀ ਹੋਣਾ। ਨਾਨਕ ਰੰਗ ਮਾਣਨ, ਤੇ ਜਿਹੜੇ ਹੋ ਜਾਂਦੇ ਨੇ ਗੁਰੂ ਅਨੁਸਾਰੀ ਹੋ ਜਾਂਦੇ ਨੇ, ਮਹਾਰਾਜ ਕਹਿੰਦੇ ਉਹ ਰੰਗ ਮਾਣਦੇ ਨੇ। ਰੰਗ ਮਾਣਨ ਦਾ ਅਰਥ ਹੁੰਦਾ ਹੈ ਉਹ ਜ਼ਿੰਦਗੀ ਨੂੰ ਸ਼ੁਕਰ ਵਿੱਚ ਬਤੀਤ ਕਰਦੇ ਹਨ। ਰੰਗ ਮਾਣ ਲੈ ਪਿਆਰਿਆ ਜਾਂ ਜੋਬਨ ਨਉ ਹੁੱਲਾ। ਰੰਗ ਮਾਣਨ ਦਾ ਅਰਥ ਹੈ ਵੀ ਉਹ ਗੁਰੂ ਦੀ ਵਿਚਾਰ ਨੂੰ ਇੰਜੋਏ ਕਰਦੇ ਹਨ। ਇਹ ਨਹੀਂ ਕਿ ਵੀ ਮੈਨੂੰ ਹੁਣ ਮੰਨਣੀ ਪੈਣੀ ਹੈ। ਗੁਰੂ ਦੀ ਮੰਨੀ ਹੋਈ ਵਿਚਾਰ ਨੂੰ ਵਿਚਾਰ ਨੂੰ ਮੰਨ ਕੇ ਮਾਣਦੇ ਵੀ ਹਨ, ਉਹ ਸੇਵਾ ਨੂੰ ਮਾਣਦੇ ਹਨ, ਉਹ ਬਾਣੀ ਪੜ੍ਹ ਕੇ ਆਨੰਦ ਪ੍ਰਾਪਤ ਕਰਦੇ ਨੇ, ਬਾਣੀ ਦੇ ਉਪਦੇਸ਼ ਨੂੰ ਜ਼ਿੰਦਗੀ ਦੇ ਵਿੱਚੋਂ ਮਾਣਦੇ ਨੇ, ਜਿਹਨੂੰ ਮਹਾਰਾਜ ਕਹਿੰਦੇ ਨੇ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ ਗੁਰਮਤੀ ਰੰਗ ਮਾਣ। ਨਾਨਕ ਰੰਗ ਮਾਣਨ, ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਅਖੀਰ ਪੰਕਤੀ ਵਿੱਚ ਸਤਿਗੁਰੂ ਗੁਰੂ ਅਰਜਨ ਸਾਹਿਬ ਸਾਨੂੰ ਸਮਝਾ ਰਹੇ ਨੇ ਕਿ ਭਾਈ ਉਸ ਸੇਵਕ ਦੇ ਲਈ ਜੇਠ ਦਾ ਮਹੀਨਾ ਬਹੁਤ ਖੂਬਸੂਰਤ ਹੈ।
ਉਹ ਰੱਬੀ ਰਜ਼ਾ ਵਿੱਚ ਰਹਿੰਦਾ ਹੈ, ਜਿਹੜੇ ਆਪਣੇ ਭਾਗ ਨੂੰ ਜਗਾ ਲੈਂਦੇ ਹਨ। ਜਿਸ ਕੇ ਭਾਗ ਮਥਨ, ਭਾਗ ਸਭ ਦੇ ਚੰਗੇ ਨੇ, ਪਰ ਚੰਗੇ ਭਾਗਾਂ ਨੂੰ ਜਿਹਨੇ ਆਪਣੀ ਸੋਚ ਵਿੱਚ ਮੰਥਨ ਕਰਕੇ, ਵਿਚਾਰ ਕਰਕੇ ਲੱਭ ਲਿਆ ਹੈ, ਖੋਜ ਲਿਆ ਹੈ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੀ। ਸੋ ਇਹ ਆਪਾਂ ਜੇਠ ਮਹੀਨੇ ਦੀ ਰਮਤਾ ਨੂੰ ਮੁੱਖ ਰੱਖਦੇ ਹਾਂ। ਇਹ ਪਾਵਨ ਸ਼ਬਦ ਸਾਂਝਾ ਕਰ ਰਹੇ ਸੀ। ਸਤਿਗੁਰੂ ਜੀ ਕਿਰਪਾ ਕਰਨ, ਰੋਜ਼ਾਨਾ ਬਾਣੀ ਨਾਲ ਜੁੜੀਏ, ਰੋਜ਼ਾਨਾ ਪਿਆਰ ਸਹਿਤ ਬਾਣੀ ਪੜ੍ਹੀਏ, ਬਾਣੀ ਨੂੰ ਸਮਝ ਕੇ ਜ਼ਿੰਦਗੀ ਦਾ ਅੰਗ ਬਣਾਈਏ। ਇਹ ਸਿੱਖ ਦਾ ਜੀਵਨ ਹੋਣਾ ਚਾਹੀਦਾ ਹੈ। ਜਿਉ ਪ੍ਰਾਣੀ ਜਲ ਬਿਨ ਹੈ ਮਰਦਾ, ਤਿਉ ਸਿੱਖ ਗੁਰ ਬਿਨ ਮਰ ਜਾਈ। ਇੰਨੀ ਬੇਨਤੀ ਆਪ ਜੀ ਪ੍ਰਵਾਨ ਕਰਨੀ। ਸਤਿਗੁਰੂ ਜੀ ਸਾਨੂੰ ਆਪਣੇ ਚਰਨਾਂ ਨਾਲ ਜੋੜ ਕੇ ਜੀਵਨ ਜਾਂਚ ਬਖਸ਼ਿਸ਼ ਕਰਨ। ਗੁਰ ਫਤਿਹ ਸਾਂਝੀ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ।